ਹੁਸ਼ਿਆਰਪੁਰ ਵਿਖੇ ਪਿਛਲੇ 25 ਸਾਲਾਂ ਤੋਂ ਗਰੀਬ ਤੇ ਜ਼ਰੂਰਤਮੰਦ ਲੋਕਾਂ ਦੇ ਬਹੁਤ ਹੀ ਘੱਟ ਰੇਟ ਤੇ ਟੈਸਟ ਕਰ ਰਹੀ ਸੈਨਿਕ Clinic Laboratory ਨੂੰ NAB ਵੱਲੋਂ ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਮਾਨਤਾ ਦਿੱਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਰੋਨਾ ਟੈਸਟ ਵੀ ਸਰਕਾਰੀ ਰੇਟ ਤੇ ਕੀਤੇ ਜਾਣਗੇ, ਜੋ ਕਿ ਬਿਲਕੁਲ ਸਿਹਤ ਵਿਭਾਗ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੀ ਹੋਣਗੇ। ਇਸ ਮੌਕੇ ਉਹਨਾਂ ਵੱਲੋਂ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਵੀ ਦੱਸਿਆ ਗਿਆ।
ਕਰਵਾਂਗੇ ਤੇ ਇਹ laboratory ਤੁਹਾਡੀ ਕਿੱਥੇ ਹੈ ਜੀ?
ਸਰ, ਇਹ ਸੈਨਿਕ clinical laboratory ਪਿਛਲੇ 25 ਸਾਲ ਤੋਂ ਅਸੀਂ ਸਿਵਲ ਹਸਪੀਟਲ ਦੇ ਨੇੜੇ ਚਲਾ ਰਹੇ ਹਾਂ। 1996 ਤੋਂ ਅਸੀਂ ਸਟਾਰਟ ਕੀਤੀ ਹੈ। ਅੱਜ ਸਾਨੂੰ sir NABL, National Accreditation Board of
For Laboratories,
Laboratories and Calibration certified ਹੋਈ ਹੈ ਸਰ ਅੱਜ Government Quality Council of India ਤੋਂ।
Government of India ਤੋਂ।
ਇਹ ਸਰ ਇੱਕ ਸੰਸਥਾ ਹੈ ਜਿਹੜੀ ਲੈਬਸ ਨੂੰ ਬੇਸਿਕਲੀ ਸਰਟੀਫਿਕੇਟ ਦਿੰਦੀ ਹੈ ਕਿ ਕੈਲੀਬ੍ਰੇਟ ਕਰਕੇ।
ਇੰਟਰਨੈਸ਼ਨਲੀ
ਇੰਟਰਨੈਸ਼ਨਲੀ ਇਹ ਸਾਡੇ ਜਿਹੜੇ ਇੰਟਰਨੈਸ਼ਨਲੀ ਸਾਡੇ ਰਿਪੋਰਟਾਂ ਜਿਹੜੀਆਂ ਇਹ ਅੱਜ ਤੋਂ ਮਾਨਿਆ ਹੋ ਗਈਆਂ। ਮਤਲਬ ਹੁਸ਼ਿਆਰਪੁਰ ਵਿੱਚ ਇਹ ਬਹੁਤ ਵੱਡੀ ਗੱਲ ਆ ਕਿ NABL lab ਹੋਣਾ। ਔਰ ਅੱਗੇ ਜਿਹੜੇ ਅੱਗੇ ਸਰਕਾਰੀ ਕੋਈ ਪ੍ਰੋਗਰਾਮ ਆਉਂਦੇ ਆ, ਜਿੱਦਾਂ NHRM ਦੇ ਕੋਈ ਪ੍ਰੋਗਰਾਮ ਆ ਜਾਂ ਕੁਝ ਵੀ ਆ, ਉਹਦੇ ਵਾਸਤੇ ECHS ਆ, ਤੁਸੀਂ ਅਪਲਾਈ ਕਰਨਾ, ਉਹਦੇ ਵਾਸਤੇ ਵੀ ਲੈਬ ਜਿਹੜੀ NABL ਹੋਣਾ ਜ਼ਰੂਰੀ ਹੈ। ਅਤੇ ਇਸ ਕਰਕੇ ਅਸੀਂ ਇਹ ਪਿਛਲੇ 2 ਸਾਲ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਸਾਨੂੰ NABL ਮਿਲੇ। ਉਹਦੇ ਕਰਕੇ ਆਪਾਂ ਕੰਟਰੋਲ ਵੀ ਸਾਨੂੰ ਏਮਸ ਤੋਂ ਔਰ CMC Baloor ਤੋਂ ਆਉਂਦੇ ਸੀ, ਜਿਹੜੇ ਅਸੀਂ ਰਨ ਕਰਦੇ ਹਾਂ, ਅਤੇ ਅੱਜ ਇਹ ਅਚੀਵਮੈਂਟ ਸਾਡੀ ਪੂਰੀ ਹੋਈ ਹੈ।
ਡਿਸਟ੍ਰਿਕਟ ਦੇ ਵਿੱਚ ਹੋਰ ਕਿਸੇ ਕੋਲ ਹੈ?
ਡਿਸਟ੍ਰਿਕਟ ਵਿੱਚ ਪਹਿਲੀ ਲੈਬ ਹੈ ਸਰ ਇਹ, ਪੂਰੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਪਹਿਲੀ ਔਰ ਇੱਕਮਾਤਰ NABL lab ਹੈ, ਇਹ ਤੋਂ ਇਲਾਵਾ ਕੋਈ ਲੈਬ ਨਹੀਂ ਹੈ। ਅਤੇ
ਜਿਹੜੀ NABL lab ਹੋਈ ਹੈ, ਕੀ ਕੀ ਫਾਇਦਾ ਹੋਏਗਾ ਸਰ ਇਹਦੇ ਨਾਲ?
ਜੀ ਸਰ। ਸਰ, NABL lab ਦਾ ਇਹ ਫਾਇਦਾ ਹੋਏਗਾ ਕਿ ਇੱਕ ਤਾਂ ਵਿਦ ਕੁਆਲਿਟੀ ਤੁਹਾਨੂੰ ਐਕੂਰੇਟ ਰਿਪੋਰਟ ਮਿਲੇਗੀ, ਠੀਕ ਹੈ ਸਰ, ਕਿਉਂਕਿ ਇਹਦੇ ਵਿੱਚ ਬੋਰਡ ਜਿਨ੍ਹਾਂ ਨੇ ਐਕਰੀਡੇਸ਼ਨ ਦਿੱਤੀ ਹੈ, ਉਹ ਇਹੀ ਦੇਖਦਾ ਕਿ ਵਿਦ ਕੰਟਰੋਲ ਸੇ ਲੈਬ ਰਨ ਕਰ ਰਹੀ ਹੈ ਟੈਸਟਿੰਗ ਕਿ ਨਹੀਂ। ਇਸ ਕਰਕੇ ਇਹਦਾ ਪੂਰਾ ਹੁਸ਼ਿਆਰਪੁਰ ਵਾਸੀਆਂ ਨੂੰ ਇਹੀ ਫਾਇਦਾ ਹੋਏਗਾ ਕਿ 100% ਐਕੂਰੇਟ ਰਿਪੋਰਟ ਮਿਲੇਗੀ ਵਿਦ ਕੁਆਲਿਟੀ ਕੰਟਰੋਲ।
ਇੱਕ ਜਿਹੜਾ ਵੀ ਮੰਡੇ ਤੋਂ ਇੱਕ ਟੈਸਟ ਸ਼ੁਰੂ ਕਰਨ ਜਾ ਰਿਹਾ ਵੀ, ਕੀ ਕੋਸਟ ਹੈ ਤੇ ਕੀ ਟੈਸਟ ਹੈ ਜੀ?
ਸਰ, ਉਹ ਐਂਟੀਜਨ ਟੈਸਟ ਹੈ ਔਰ ਉਹਦੇ ਵਿੱਚ ਗੌਰਮੈਂਟ ਸਾਨੂੰ ਕਿਟਸ ਸਪਲਾਈ ਕਰੇਗੀ। ਉਹਦਾ ਜੋ ਵੀ ਰੇਟ ਗੌਰਮੈਂਟ ਨੇ ਰੱਖਿਆ 250, ਉਨਾ ਹੀ ਅਸੀਂ ਚਾਰਜ ਕਰਾਂਗੇ।
ਇਹ ਜਿਹੜਾ ਐਂਟੀਜਨ ਟੈਸਟ ਹੈ, ਕਿਸ ਕਿਸ ਬਿਮਾਰੀ ਵਾਸਤੇ ਕਰਾਇਆ ਜਾਏਗਾ?
ਇਹ ਸਰ ਕੋਵਿਡ-19 ਲਈ ਹੈ। ਐਂਟੀਜਨ ਟੈਸਟ ਰੈਪਿਡ ਟੈਸਟ ਹੈ। ਇਹਦੇ ਵਿੱਚ ਤੁਹਾਨੂੰ 2 ਘੰਟੇ 'ਚ ਰਿਪੋਰਟ ਮਿਲ ਜਾਏਗੀ। ਇਹਦੇ ਵਿੱਚ ਮੈਕਸੀਮਮ ਉਹਨਾਂ ਨੇ ਫਿਰ ਕਵਰ ਕਰਨਾ ਪੂਰਾ, ਮਤਲਬ ਡਿਸਟ੍ਰਿਕਟ ਦੇ ਵਿੱਚ ਕਿੰਨੇ ਪੋਜ਼ੀਟਿਵ ਕੇਸਿਸ ਆ ਔਰ ਉਹਨੂੰ ਅਸੀਂ ਕੁਆਰੰਟਾਈਨ ਕਰੀਏ।
ਸਰ, ਪਹਿਲਾਂ ਆਪਣਾ ਨਾਮ ਬੋਲ ਦਿਓ ਪਲੀਜ਼, ਤੁਸੀਂ ਕੌਣ?
NABL ਦਾ। ਮੈਂ ਡਾਕਟਰ ਤ੍ਰਿਲੋਕੀ ਨਾਥ, ਮੈਂ ਪ੍ਰੋਫੈਸਰ ਔਰ ਸੀਨੀਅਰ ਕੰਸਲਟੈਂਟ ਦਿੱਲੀ ਚ ਹੈਗਾ ਸੀ 50 ਸਾਲ। ਮੈਂ ਲੀਡ ਅਸੈਸਰ ਹੈ NABL ਦਾ 25 ਸਾਲ ਤੋਂ।
ਮੈਂ NABL ਦੀ ਲੈਬੋਰੇਟਰੀਜ਼ ਨੂੰ ਐਕਰੀਡੇਟ ਕਰਦਾ ਔਰ ਕਰਵਾ ਰਿਹਾ। ਇਹਨਾਂ ਦੀ ਲੈਬ ਨੂੰ ਮੈਂ ਕੁਆਲਿਟੀ ਇਹਨਾਂ ਦੀ ਇੰਪਰੂਵ ਕਰਾਈ ਹੈ, ਇੰਟਰਨਲ ਕੁਆਲਿਟੀ ਕੰਟਰੋਲ ਰੋਜ਼ ਲਗਵਾ ਕੇ, ਐਕਸਟਰਨਲ ਕੁਆਲਿਟੀ ਕੰਟਰੋਲ ਰੋਜ਼ ਲਗਵਾ ਕੇ ਔਰ ਉਹਨੂੰ ਐਨਾਲਾਈਜ਼ ਕਰਕੇ ਉਹਦਾ ਸਾਰਾ ਕਰੈਕਟਿਵ ਐਕਸ਼ਨ ਲਿਖੇ ਤਾਂ ਕਿ ਸਾਰਾ ਇੰਪਰੂਵ। ਔਰ ਹੁਣ ਇਹ ਰਿਪੋਰਟਾਂ ਜਿਹੜੀ ਹੈ ਇੰਟਰਨੈਸ਼ਨਲੀ ਰੈਕੋਗਨਾਈਜ਼ ਹੋ ਜਾਂਦੀਆਂ ਨੇ। ਜੇ NABL accredited lab ਤੋਂ ਜਿਹੜੀ ਰਿਪੋਰਟ ਹੁੰਦੀ ਹੈ, ਉਹ ਇੰਟਰਨੈਸ਼ਨਲੀ ਐਕਸੈਪਟਡ ਰਿਜ਼ਲਟ ਹੁੰਦਾ। ਇਹ ਮੈਂ ਇਹਨਾਂ ਨੂੰ ਮਦਦ ਕੀਤੀ ਹੈ ਔਰ ਮੈਂ ਇਹਨਾਂ ਦੀ ਨਾਲ ਐਸੋਸੀਏਟ ਹੋ ਗਿਆ and I will keep on helping them.
ਠੀਕ ਹੈ ਸਰ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.